ਦੇਖੋ, ਸਾਰਿਆਂ ਨਾਲੋਂ ਵੱਡਾ ਮੁੱਦਾ ਸੀਗਾ ਨਸ਼ੇ ਦਾ,
ਹੂੰ
ਡਿਵੈਲਪਮੈਂਟ ਦਾ ਵੀ ਮੁੱਦਾ ਬਾਅਦ ਚ ਆਉਂਦਾ। ਔਰ ਜਿਵੇਂ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸੀਐਮ ਸਾਹਿਬ ਦਾ, ਮਨੀਸ਼ ਸਿਸੋਦੀਆ ਜੀ ਦਾ, ਜੋ ਵੀ ਇਹਨਾਂ ਦਾ ਹੁਣ ਜਿਹੜੇ ਤਰੀਕੇ ਨਾਲ ਸਰਕਾਰ ਦੇ ਇੱਕ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੈ, ਤੁਹਾਨੂੰ ਵੀ ਪਤਾ ਹੋਣਾ, ਔਰ ਬੜੇ ਵੱਡੇ ਪੱਧਰ ਤੇ ਉਹ ਮੁਹਿੰਮ ਚੱਲ ਰਹੀ ਹੈ।
ਹੂੰ
ਔਰ ਉਹ ਦੇਖੋ, ਜਿੰਨਾ ਚਿਰ ਕਿਸੇ ਚੀਜ਼ ਦੀ ਸ਼ੁਰੂਆਤ ਹੀ ਨਹੀਂ ਆਪਾਂ ਕਰਦੇ, ਆਪਾਂ ਅੱਖਾਂ ਮੀਟ ਕੇ ਰੱਖਾਂਗੇ ਤੇ ਉਹ ਸਿਰੇ ਕਿਵੇਂ ਲੱਗੂਗਾ?
ਹੂੰ ਹੂੰ
ਅੱਜ ਉਹਦੀ ਲੋੜ ਆ। ਅੱਜ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ, ਮੈਂ ਇਹ ਨਹੀਂ ਕਹਿੰਦਾ ਸਿਰਫ ਪੰਜਾਬ 'ਚ ਨਸ਼ਾ, ਵਰਲਡ ਵਰਲਡ ਦੇ ਉੱਤੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਕਿਤੇ ਲੈ ਲਓ, ਯੂਰਪ 'ਚ ਲੈ ਜਾਓ, ਕਿਤੇ ਚਲੇ ਜਾਓ, ਬਹੁਤ ਜ਼ਿਆਦਾ ਜੀ।
ਹੂੰ ਇੰਗਲੈਂਡ 'ਚ ਬਹੁਤ ਜ਼ਿਆਦਾ ਪੰਜਾਬ ਨਾਲੋਂ ਵੀ।
ਮੈਂ ਮੇਰਾ ਖਿਆਲ ਹੈ ਕੋਈ ਐਸਾ ਮੁਲਕ ਨਹੀਂ ਜਿਹਦੇ 'ਚ ਮੈਂ ਨਹੀਂ ਗਿਆ, ਪਰ ਉੱਥੇ ਵੇਖੀਦਾ ਨਸ਼ਾ ਸਾਰੇ ਹੀ ਆ।
ਹੂੰ।
ਪਰ ਜਿਹੜੀ ਸਟੇਟ ਆ, ਜਿਹੜਾ ਸੂਬੇ ਦੇ ਵਿੱਚ ਅਸੀਂ ਰਹਿੰਦੇ ਹਾਂ, ਜਿਹੜੇ ਸ਼ਹਿਰ 'ਚ ਅਸੀਂ ਰਹਿੰਦੇ ਹਾਂ, ਸਾਡਾ ਤੇ ਪਹਿਲਾ ਫਰਜ਼ ਉਹ ਆ ਵੀ ਸਾਰਿਆਂ ਨਾਲੋਂ ਪਹਿਲਾਂ ਉਸ ਚੀਜ਼ ਦੇ ਉੱਤੇ ਪਹਿਰਾ ਦਈਏ ਤਾਂ ਕਿ ਜਿਹੜੀ ਆਉਣ ਵਾਲੀ ਨਸਲ ਨੂੰ ਆਪਾਂ ਬਚਾ ਲਈਏ। ਔਰ ਮੈਂ ਇਹ ਦਾਅਵੇ ਨਾਲ ਕਹਿੰਦਾ, ਮੇਰਾ ਪਹਿਲਾ ਮੁੱਦਾ ਇਹ ਹੋਊਗਾ।